ਵੀਰ ਜੀ, ਗਰਮਾ ਗਰਮ ਦੇਸੀ ਘਿਓ ਦੇ ਜਲੇਬ।
ਉਸ ਰੋਡ ਤੇ ਖੜੇ ਹਾਂ ਜਿਹੜਾ ਇਹ ਰੋਡ ਸੰਤ ਸਾਹਿਬ ਰੋਡ ਬਾਬਾ ਬਾਬਾ ਬੁੱਢਾ ਸਾਹਿਬ ਜੀ ਦੇ ਰਸਤੇ ਨੂੰ ਜਾਂਦਾ ਹੈ, ਤੇ ਇੱਥੇ ਪੰਜ ਜਗ੍ਹਾ ਤੇ ਵੱਖ-ਵੱਖ ਤਰ੍ਹਾਂ ਦੇ ਛੱਤੀ ਪਕਵਾਨ ਜਿਹੜੇ ਲੰਗਰ ਲੱਗੇ ਹੋਏ ਨੇ, ਤੇ ਸਿੱਖ ਸੰਗਤਾਂ ਸੇਵਾ ਵੀ ਕਰ ਰਹੀਆਂ ਤੇ ਸੰਗਤਾਂ ਲੰਗਰ ਵੀ ਛਕ ਰਹੀਆਂ ਨੇ।
ਮੈਂ ਧੰਨ ਧੰਨ ਕਰਾਤੀ ਬਾਬਾ ਜੀ, ਕਿਸਾਨ ਯੂਨੀਅਨ ਜਿੰਦਾਬਾਦ।
ਸੰਗਤਾਂ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨ ਤੋਂ ਆ ਕੇ ਤੇ ਇੱਥੇ ਜਿਹੜਾ ਲੰਗਰ ਪ੍ਰਸ਼ਾਦਾ ਵੀ ਛਕਦੀਆਂ ਤੇ ਗੁਰ ਕੁਝ ਸਿੱਖ ਸੰਗਤਾਂ ਨਾਲ ਗੱਲਬਾਤ ਵੀ ਕਰਾਂਗੇ, ਇੱਥੋਂ ਦੇ ਜਿਹੜੇ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸਿੱਖ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨੇ।
ਆ ਜਾਓ ਦੇਸੀ ਘਿਓ ਦੇ ਜਲੇਬ ਵਾਹਿਗੁਰੂ। ਆ ਜਾਓ, ਗਰਮਾ ਗਰਮ ਚੌਲ, ਗਰਮਾ ਗਰਮ ਪਕੌੜੇ, ਗਰਮਾ ਗਰਮ ਚਾਹ।
ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੋਂ ਦੇ ਜਿਹੜੇ ਪ੍ਰਬੰਧਕ ਜਨ ਨੇ, ਇਹਨਾਂ ਦਾ ਕੀ ਕੀ ਰੋਲ ਹੈ, ਔਰ ਸਰਦਾਰ ਪ੍ਰਿਤਪਾਲ ਸਿੰਘ ਜੀ ਵੜੈਚ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ
ਵਾਹਿਗੁਰੂ ਜੀ, ਮੇਰੇ ਫੌਜੀ ਸਾਹਿਬ ਮੋਦੀ ਖਾਨੇ ਵਾਲੇ, ਆ ਜਾਓ ਵੀਰ ਜੀ, ਦੇਸੀ ਘਿਓ ਦੇ ਜਲੇਬ, ਗਰਮਾ ਗਰਮ ਦੇਸੀ ਘਿਓ ਦੇ ਜਲੇਬ, ਨਾਲ ਬਾਸਮਤੀ ਦੇ ਚੌਲ, ਨਾਲ ਦਾਲ।
ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਨੇ।
ਵਾਹਿਗੁਰੂ ਜੀ, ਕਰ ਲੋ ਸੇਵਾ, ਕਰ ਲੋ ਸੇਵਾ,
ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੰਤ ਸਾਹਿਬ ਰੋਡ ਛਾਟਾ ਸਾਹਿਬ, ਜੋ ਕਿ ਇਹ ਸਥਾਨ ਜੋ ਰਸਤਾ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਰੋਡ ਨੂੰ ਜਾਂਦਾ ਹੈ।
ਕਰ ਲੋ ਸੇਵਾ, ਕਰ ਲੋ ਸੇਵਾ, ਕਰ ਲੋ ਸੇਵਾ ਭਾਗਾਂ ਵਾਲਿਓ, ਦੇਸੀ ਘਿਓ ਦੇ ਜੀ, ਦੇਸੀ ਘਿਓ ਦੇ ਜਲੇਬ ਛਕ ਕੇ ਜਾਓ ਵਾਹਿਗੁਰੂ ਜੀ ਗੁਰੂ ਕਾ ਦੇਵ।
ਤੇ ਵੜੈਚ ਸਾਹਿਬ ਨਾਲ ਗੱਲਬਾਤ ਕਰਾਂਗੇ ਕਿ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿੱਖ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹਣਗੇ।
ਆ ਜਾਓ ਵੀਰ ਜੀ, ਬਾਸਮਤੀ ਦੇ ਚੌਲ।
ਵੜੈਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਸੰਗਤ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਸਿੱਖ ਸੰਗਤਾਂ ਨੂੰ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਭ ਸੰਗਤਾਂ ਨੂੰ ਇਹੋ ਮੈਸੇਜ ਚਾਹੁੰਦਾ ਵੀ ਲੰਗਰਾਂ ਦੇ ਵਿੱਚ ਹਿੱਸੇ ਪਾਓ, ਆਪਣੀ ਮਾਇਆ ਨੂੰ ਸਫਲ ਕਰੋ। ਜੋ ਅੱਜ ਨਸ਼ਿਆਂ ਦਾ ਦਰਿਆ ਚੱਲ ਰਿਹਾ, ਮਹਾਰਾਜ ਕਿਰਪਾ ਕਰੇ, ਗੁਰੂ ਦੀ ਨਗਰੀ ਤੋਂ ਨਸ਼ਿਆਂ ਤੋਂ ਬਚਾ ਕੇ ਰੱਖੇ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਮੈਂ ਇਹੋ ਸੰਦੇਸ਼ਾ ਚਾਹੁੰਦਾ ਵੀ ਨਸ਼ਿਆਂ ਤੋਂ ਨੌਜਵਾਨ ਬਚਣ।
ਨਵੇਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਨਵੀਂ ਯੂਥ ਹੁੱਲੜਬਾਜ਼ੀ ਬਹੁਤ ਕਰਦੀ ਹੈ ਤੇ ਸੇਫਟੀ ਦਾ ਬਹੁਤ ਖਿਆਲ ਰੱਖਣਾ ਚਾਹੀਦਾ, ਕਿਉਂਕਿ ਇਹ ਜੋ ਰਸਤਾ ਹੈ ਇਹ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਨੂੰ ਜਾਂਦਾ ਹੈ। ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਜੀ ਜੋ ਸੰਤ ਸਾਹਿਬ ਰੋਡ, ਇਹ ਗੁਰੂ ਧਾਮਾਂ ਨੂੰ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਅਨੇਕਾਂ ਹੀ ਜੋ ਇਸੇ ਰੋਡ ਦੇ ਉੱਤੇ ਹੀ ਤਿੰਨਾਂ ਪਾਤਸ਼ਾਹੀਆਂ ਨੇ ਆਪਣਾ ਜਨਮ ਲਿਆ ਹੈ। ਗੁਰੂ ਹਰਗੋਬਿੰਦ ਸਾਹਿਬ, ਗੁਰੂ ਅਮਰਦਾਸ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਤਿੰਨਾਂ ਜਨਮ ਸਥਾਨਾਂ ਨੂੰ ਜੋੜਨ ਵਾਲੀ ਸੜਕ ਹੈ, ਇਹ ਪਵਿੱਤਰ ਸੜਕ ਹੈ। ਜੋ ਸਰਕਾਰਾਂ ਵੱਲੋਂ ਜੋ ਇੱਥੇ ਆਉਂਦੀਆਂ ਮੁਸ਼ਕਲਾਂ ਆਉਂਦੀਆਂ, ਜੋ ਗੋਦਾਮਾਂ ਦੇ ਟਰੱਕ ਖੜੇ ਖਲੋਤੇ ਹੁੰਦੇ ਨੇ, ਜੋ ਹੁਣ ਸੁਸੀ ਦਾ ਮਸਲਾ ਹੈ, ਇਹ ਗੁਰੂ ਦੀ ਨਗਰੀ ਨੂੰ ਜਿਹੜੀਆਂ ਸਰਕਾਰਾਂ, ਜਿਹੜੇ ਪ੍ਰਸ਼ਾਸਨ ਹੈ, ਇਹਨਾਂ ਦਾ ਧਿਆਨ ਕਰੇ। ਗੁਰੂ ਦੀ ਨਗਰੀ ਬਹੁਤ ਪਵਿੱਤਰ ਹੈ। ਜੋ ਜੋ ਇੱਕ ਵੱਡੀ ਸਮੱਸਿਆ ਸਾਡੀ ਪੁਲ ਦੀ ਆ ਰਹੀ ਹੈ ਫਾਟਕ ਤੇ, ਜੋ ਮੈਂ ਹਿਸਾਬ ਨਾਲ ਤੇਰਾਂ ਗੱਡੀਆਂ ਆਉਂਦੀਆਂ ਵਾ ਤੇ ਤੇਰਾਂ ਚੌਕ ਬਵੰਜਾ ਬਵੰਜਾ ਵਾਰੀ ਫਾਟਕ ਬੰਦ ਹੁੰਦਾ, ਕਿਉਂਕਿ ਆ ਜਾ ਜਾਵੀ ਕਦੀ ਗੱਡੀ ਨੂੰ ਲੈ ਕੇ ਜਾਂਦਾ, ਕਦੀ ਛੱਡ ਕੇ ਆਉਂਦਾ ਵਾ।
ਜੀ।
ਉਸ ਕਾਰ ਦੇ ਵਿੱਚ ਜਿਹੜਾ ਫਾਟਕ ਉਹ ਚੌਵੀਆਂ ਘੰਟਿਆਂ ਦੇ ਵਿੱਚੋਂ ਮੇਰੇ ਹਿਸਾਬ ਨਾਲ ਜਿਹੜੇ ਆ ਬਾਈ ਘੰਟੇ ਫਾਟਕ ਬੰਦ ਰਹਿੰਦਾ। ਇਹ ਸੰਗਤ ਬਹੁਤ ਪਰੇਸ਼ਾਨ ਆ, ਜੋ ਗੁਰੂ ਕੀ ਨਗਰੀ ਤੋਂ ਜਿਹੜੀ ਆ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਵਾ, ਫਾਟਕ ਦੇ ਆਣ ਕੇ ਪਰੇਸ਼ਾਨ ਹੁੰਦੀਆਂ। ਅੱਜ ਪੰਜਵੀਂ ਆ, ਅੱਜ ਤੁਸੀਂ ਉੱਥੇ ਜਾ ਕੇ ਵੇਖੋ ਕੀ ਸੰਗਤਾਂ ਦਾ ਹਾਲ ਆ, ਬੜਾ ਮੰਦਾ ਹਾਲ ਆ। ਮੈਂ ਸਰਕਾਰ ਨੂੰ ਜਾਂ ਰੇਲਵੇ ਵਾਲਿਆਂ ਨੂੰ ਕਹਿੰਦਾ ਵੀ ਇਹ ਜਿਹੜਾ ਜਿਹੜਾ ਫਾਟਕ ਦਾ ਇਹਦਾ ਜ਼ਰੂਰ ਜਿਹੜਾ ਛਾਟਾ ਜਿਹੜਾ ਰੇਲਵੇ ਫਾਟਕ ਇਹਨੂੰ ਇਹਦਾ ਸੁਧਾਰ ਕੀਤਾ ਜਾਵੇ।
ਜੀ, ਇਹਨਾਂ ਦਾ ਕਹਿਣਾ ਹੈ ਕਿ ਜੋ ਰੇਲਵੇ ਫਾਟਕ ਹੈ ਛਾਟਾ ਸਾਹਿਬ ਅੰਮ੍ਰਿਤਸਰ ਵਿਖੇ, ਇਹ ਜੋ ਫਾਟਕ ਹੈ ਬਵੰਜਾ ਵਾਰੀ ਬੰਦ ਹੁੰਦਾ ਹੈ ਤੇ ਸੰਗਤਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹ ਗੁਰੂ ਕੀ ਵਡਾਲੀ ਨਗਰ ਛਾਟਾ ਸਾਹਿਬ ਅੰਮ੍ਰਿਤਸਰ, ਤਸਵੀਰਾਂ ਤੁਸੀਂ ਦੇਖ ਰਹੇ ਹੋ ਲੰਗਰ ਦੀਆਂ।
ਕਰ ਲੋ ਸੇਵਾ, ਕਰ ਲੋ ਸੇਵਾ, ਕਰ ਲੋ ਸੇਵਾ, ਭਾਗਾਂ ਵਾਲਿਓ, ਕਰ ਲੋ ਸੇਵਾ। ਇਹ ਪਿੰਡ ਗੁਰੂ ਕੀ ਵਡਾਲੀ ਵੱਲੋਂ ਜੋ ਦੇਸੀ ਘਿਓ ਦੇ ਲੰਗਰ ਚੱਲ ਰਹੇ ਨੇ, ਮਹਾਰਾਜ ਕਿਰਪਾ ਕਰੇ, ਇਹ ਨਗਰ ਵਾਸੀਆਂ ਦੇ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ੇ, ਜੀਆਂ ਤੇ ਸੁੱਖ ਸ਼ਾਂਤੀ ਏਕਤਾ ਦਾ ਪਿਆਰ ਬਖਸ਼ੇ।
ਧੰਨ ਧੰਨ ਬਾਬਾ ਬੁੱਢਾ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਜਨਮ ਸਥਾਨ ਤੋਂ ਲੈ ਕੇ ਪੱਖੂ ਨੰਗਲ ਤੋਂ ਲੈ ਕੇ ਬੀੜ ਬਾਬਾ ਬੁੱਢਾ ਸਾਹਿਬ ਨੂੰ ਰਸਤਾ ਜੋ ਜਾਂਦਾ ਹੈ ਤੇ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਤੇ ਛੱਤੀ ਤਰ੍ਹਾਂ ਦੇ ਜਿਹੜੇ ਪਕਵਾਨ ਹੈ ਗੁਰੂ ਘਰ ਸਿੱਖ ਸੰਗਤਾਂ ਵੱਲੋਂ ਜਿਹੜੇ ਬਣਾਏ ਜਾ ਰਹੇ ਨੇ ਤੇ ਸਿੱਖ ਸੰਗਤਾਂ ਦੇਖੋ ਪਕਵਾਨ ਛਕ ਕੇ ਗੁਰੂ ਘਰ ਦਾ ਆਨੰਦ ਮਾਣਦੀਆਂ ਪਈਆਂ।
ਜੀ ਦੇਸੀ ਘਿਓ ਦੇ ਜਲੇਬ ਨਾਲ ਬਾਸਮਤੀ ਦੇ ਚੌਲ, ਗਰਮਾ ਗਰਮ ਪਕੌੜੇ। ਲਾ ਲਓ ਸਾਈਡ ਤੇ ਵਾਹਿਗੁਰੂ, ਲਾ ਲਓ ਸਾਈਡ ਤੇ।
ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਸਿੱਖ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਮਾਣਦੀਆਂ ਪਈਆਂ, ਉਹ ਤੋਂ ਲੰਗਰ ਵੀ ਛਕ ਰਹੀਆਂ ਨੇ। ਤੇ ਮੈਂ ਵੀ ਫੌਜੀ ਮੋਦੀ ਖਾਨੇ ਵੱਲੋਂ ਸਿੱਖ ਸੰਗਤ ਨੂੰ ਧੰਨ ਧੰਨ ਬਾਬਾ ਬੁੱਢਾ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਜੋੜ ਮੇਲੇ ਦੀਆਂ ਦੇਸ਼ ਵਿਦੇਸ਼ ਵਿੱਚ ਵਸਦੇ ਸਰਬੱਤ ਸਿੱਖ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ। ਤੇ ਨਾਲ ਹੀ ਸਾਡੇ ਵੀਰ ਡਾਕਟਰ ਸਾਹਿਬ ਸਰਦਾਰ ਸਰਬਜੀਤ ਸਿੰਘ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਨੌਜਵਾਨ ਪੀੜ੍ਹੀ ਨੂੰ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਾਬਾ ਜੀ ਕੀ ਕਹਿਣਾ ਚਾਹੋਗੇ?
ਇਹੋ ਕਹਿਣਾ ਚਾਹਾਂਗੇ ਕਿ ਲੰਗਰ ਗੁਰੂ ਸਾਹਿਬ ਦੀਆਂ ਜੋ ਸੰਗਤਾਂ ਆ ਰਹੀਆਂ ਨੇ, ਬੜੀ ਦੂਰ ਦਰਾਜ਼ ਤੋਂ ਸ਼ਰਧਾ ਭਾਵਨਾ ਨਾਲ ਸੰਗਤਾਂ ਸੇਵਾ ਕਰ ਰਹੀਆਂ ਨੇ, ਤੇ ਇਹ ਜਿਹੜੇ ਵੀਰ ਆਪਣੀ ਸੇਵਾ ਕਰ ਰਹੇ ਨੇ, ਇਹੋ ਬੇਨਤੀ ਕਰਾਂਗੇ ਕਿ ਰੋਡ ਨੂੰ ਥੋੜਾ ਜਿਹਾ ਅਹ, ਛੱਡ ਕੇ ਜਿਹੜੇ ਆਪਣੇ ਮੋਟਰਸਾਈਕਲ ਆ ਉਹਨਾਂ ਨੂੰ ਵੀ ਸਾਈਡ ਤੇ ਲਾ ਕੇ, ਗੱਡੀਆਂ ਨੂੰ ਸਾਈਡ ਤੇ ਲਾ ਕੇ ਗੁਰੂ ਘਰ ਦੇ ਵਿੱਚ ਲੰਗਰ ਛਕ ਕੇ ਤੇ ਬਾਬਾ ਬੁੱਢਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਤਾਂ ਕਿ ਆਪਾਂ ਆਉਣ ਜਾਣ ਵਾਲੀ ਸੰਗਤ ਨੂੰ ਵੀ ਡਿਸਟਰਬ ਨਾ ਹੋਵੇ ਤੇ ਜਿਹੜੀ ਸੰਗਤ ਸੇਵਾ ਕਰ ਰਹੀ ਉਹ ਵੀ ਨਾ ਡਿਸਟਰਬ ਹੋਵੇ, ਫਿਰ ਕੋਈ ਹਾਦਸੇ ਦਾ ਸ਼ਿਕਾਰ ਨਾ ਹੋ ਜਾਏ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਮਾਲਕ ਦਾ ਲੰਗਰ ਅਟੁੱਟ ਵਰਤ ਰਹੇ ਨੇ ਤੇ ਖੁਸ਼ੀਆਂ ਗੁਰੂ ਸਾਹਿਬਾਂ ਦੀਆਂ ਆਪ ਲੈਣੀਆਂ ਵਾ ਤੇ ਲੈਣੀਆਂ ਵਾ ਪ੍ਰੇਮ ਸਤਿਕਾਰ ਤੇ ਸ਼ਰਧਾ ਨਾਲ, ਤੇ ਜੇ ਆਪਾਂ ਜਲਦਬਾਜ਼ੀਆਂ ਵਿੱਚ ਕੋਈ ਕੰਮ ਕਰਾਂਗੇ ਤੇ ਕੁਛ ਵੀ ਹੋ ਸਕਦਾ ਵਾ।
ਜੀ
ਇਸ ਕਰਕੇ ਬੜੇ ਪਿਆਰ ਤੇ ਸਤਿਕਾਰ ਨਾਲ ਸਾਰੀ ਸੰਗਤ ਨੂੰ ਬੇਨਤੀ ਆ ਤੇ ਮਹਾਰਾਜ ਦੇ ਲੰਗਰ ਛਕ ਕੇ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨ।
ਜੀ ਬਿਲਕੁਲ ਜੀ ਸਰਬਜੀਤ ਜੀ, ਗੱਲ ਇਹ ਕਿ ਜਿਸ ਤਰ੍ਹਾਂ ਕਿ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਮੋਟਰਸਾਈਕਲ ਲੈ ਕੇ, ਬੁਲਟ ਮੋਟਰਸਾਈਕਲ ਲੈ ਕੇ ਵੱਡੇ ਵੱਡੇ ਟਰੈਕਟਰਾਂ ਦੇ ਉੱਪਰ ਹਾਰਨ ਲਾ ਕੇ ਵਾਇਓਲੇਸ਼ਨ ਕਰਦੇ ਨੇ, ਕਿ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਸੜਕ ਜਿਹੜਾ ਰੋਡ ਹੈ, ਰੋਡ ਵਨ ਵੇ ਹੈ ਤੇ ਸੰਗਤਾਂ ਦਾ ਭਾਰੀ ਇਕੱਠ ਜਿਹੜਾ ਪੰਜ, ਛੇ, ਸੱਤ ਤਰੀਕ ਨੂੰ ਜਿਹੜਾ ਲਗਾਤਾਰ ਹੀ ਇਸ ਰੋਡ ਉੱਪਰ ਦੀ ਗੁਜ਼ਰਨਾ ਹੈ, ਤੇ ਕੀ ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਇਹ ਜੋ ਵਨ ਵੇ ਰੋਡ ਹੈ ਤੇ ਇਹ ਰੋਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੇ ਆਪ ਦੀ ਵੀ ਸੇਫਟੀ ਤੇ ਦੂਸਰੇ ਪਰਸਨ ਦੀ ਵੀ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ?
ਇਹੋ ਹੀ ਬੇਨਤੀ ਜਿੰਨੇ ਵੀ ਟਰੈਕਟਰਾਂ ਵਾਲੇ ਵੀਰ ਆ ਤੇ ਮੋਟਰਸਾਈਕਲਾਂ ਦੇ ਝੰਡੇ ਲਾਉਣ ਵਾਲੇ ਵੀਰ ਆ, ਇਹਨਾਂ ਨੂੰ ਕਰਾਂਗੇ ਵੀ ਅਸੀਂ ਤੇ ਆਏ ਹਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਤੇ ਅਸੀਂ ਪੈ ਗਏ ਆ ਵੀ ਦਿਖਾਵੇ ਦੇ ਚੱਕਰ ਵਿੱਚ।
ਬਿਲਕੁਲ ਬਿਲਕੁਲ
ਮੋਟਰਸਾਈਕਲ ਸਾਡੇ ਜਿਹੜੇ ਆ ਉਹ ਇੰਨੀ ਹੀ ਤੇਜ਼ ਭਜਾ ਕੇ ਜਾ ਰਹੇ ਆ, ਵਨ ਵੇ ਹੈ, ਤੇ ਬਾਬਾ ਬੁੱਢਾ ਸਾਹਿਬ ਦੀਆਂ ਸੰਗਤਾਂ ਸੇਵਾ ਕਰਨ ਵਾਸਤੇ ਦਰਸ਼ਨ ਕਰਨ ਜਾ ਰਹੀਆਂ, ਤੇ ਅਸੀਂ ਕੀ ਦਿਖਾਉਣਾ ਚਾਹੁੰਦੇ ਹਾਂ? ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਸਾਡੇ ਤੇ ਕਿਹੜਾ ਭੂਤ ਸਵਾਰ ਹੋ ਗਿਆ ਵਾ ਵੀ ਟਰੈਕਟਰਾਂ ਦੇ ਸਪੀਕਰ ਵੀ ਏਡੇ ਵੱਡੇ ਲਾਏ ਆ। ਤੇ ਫਿਰ
ਬਿਲਕੁਲ ਜੀ, ਟਰੈਕਟਰਾਂ ਤੇ ਦੇਖੋ ਜਿਸ ਤਰ੍ਹਾਂ ਦੇ ਸਪੀਕਰ ਲਗਾਏ ਗਏ ਨੇ, ਇੰਨਾ ਵੋਲਿਊਸ਼ਨ ਜਿਹੜਾ ਉੱਚੀ ਕਰਕੇ ਦੇਖੋ ਇੱਕ ਨਾਰਮਲ ਮੋਟਰਸਾਈਕਲ ਦਾ ਹਾਰਨ ਵੀ ਪਿੱਛੋਂ ਜਿਹੜਾ ਉਹ ਸੁਣਾਈ ਨਹੀਂ ਦਿੰਦਾ, ਇੰਨੀ ਇੰਨੀ ਉੱਚੀ ਆਵਾਜ਼ ਦੇ ਵਿੱਚ ਜਿਹੜੇ ਸਪੀਕਰ ਲਗਾਏ ਗਏ ਨੇ ਤੇ ਉੱਤੋਂ ਟਰੈਕਟਰਾਂ ਤੇ ਮੋਟਰਸਾਈਕਲਾਂ ਦੀਆਂ ਆਵਾਜ਼ਾਂ ਤੇ ਨਵੀਂ ਯੂਥ ਜਿਹੜੀ ਆ ਉਹ ਵੀ ਕਿਤੇ ਨਾ ਕਿਤੇ ਚਾਹੁੰਦੀ ਆ ਕਿ ਮੈਂ ਵੀ ਟਰੈਕਟਰ ਤੋਂ ਅੱਗੇ ਨਹੀਂ ਲੰਘਾ ਕੇ ਜਿਹੜਾ ਗੁਜ਼ਰ ਜਾਵਾਂ, ਗੁਰੂ ਮਹਾਰਾਜ ਦੇ ਦਰਸ਼ਨ ਕਰ ਲਈਏ। ਲੇਕਿਨ ਇਹ ਜਿਹੜਾ ਰਸਤਾ ਹੈ ਬਹੁਤ ਹੀ ਡੇਂਜਰ ਹੈ, ਖਤਰਨਾਕ ਰਸਤਾ ਹੈ, ਕਿਉਂਕਿ ਅੱਜ ਤੇ ਕੱਲ ਤੇ ਪਰਸੋਂ ਇਸ ਰਸਤੇ ਤੇ ਭਾਰੀ ਜਿਹੜਾ ਸੰਗਤਾਂ ਦਾ ਇਕੱਠ ਹੈ, ਇੱਕ ਤਿਲ ਸੁੱਟਣ ਨੂੰ ਜਿਹੜੀ ਜਗ੍ਹਾ ਵੀ ਜਿਹੜੀ ਨਹੀਂ ਮਿਲਦੀ। ਤੇ ਮੈਂ ਵੀ ਆਪਣੀਆਂ ਸੰਗਤਾਂ ਨੂੰ ਗੁਰੂ ਘਰ ਜਿੰਨੀਆਂ ਵੀ ਦੇਸ਼ ਵਿਦੇਸ਼ ਤੋਂ ਦੂਰ ਦਰਾਡੇ ਤੋਂ ਆਈਆਂ ਸਿੱਖ ਸੰਗਤਾਂ, ਉਹਨਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਮੋਟਰਸਾਈਕਲ ਵਾਲੇ ਜਿੰਨੇ ਵੀ ਨੌਜਵਾਨ ਹੈ ਉਹ ਜਲਦੀ ਦੇ ਕਾਰਨ ਤੇਜ਼ ਮੋਟਰਸਾਈਕਲ ਨੂੰ ਨਾ ਭਜਾਓ, ਤੇ ਟਰੈਕਟਰ ਵਾਲੇ ਵੀਰ ਜਿੰਨੇ ਵੀ, ਟਰੱਕਾਂ ਵਾਲੇ ਵੀਰ ਆ ਜਾਂ ਬੱਸਾਂ ਵਾਲੇ ਜਿੰਨੇ ਵੀ ਮੇਰੇ ਵੀਰ ਆ, ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਉਹ ਵੀ ਇਸ ਰਸਤੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿਤੇ ਕੋਈ ਇਦਾਂ ਦਾ ਇਨਸੀਡੈਂਟ, ਕਿਤੇ ਕੋਈ ਭਾਣਾ ਨਾ ਵਾਪਰ ਜਾਵੇ ਜਿਸ ਦੇ ਕਾਰਨ ਕੋਈ ਨੌਜਵਾਨ ਪੀੜ੍ਹੀ ਨੂੰ ਇਹ ਜਿਹੜਾ ਧੱਕਾ ਲੱਗੇ, ਕਿਸੇ ਦਾ ਭੈਣ ਦਾ ਵੀਰ ਚਲ ਜਾਵੇ, ਕਿਸੇ ਦਾ ਭਰਾ ਚਲ ਜਾਵੇ। ਤੇ ਮੈਂ ਵੀ ਆਸ ਕਰਦਾ ਹਾਂ ਕਿ ਜਿੰਨੇ ਵੀ ਮੇਰੇ ਵੀਰ ਆ ਆਉਣ ਜਾਣ ਵਾਲੇ, ਉਹ ਸੇਫਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਗੁਰੂ ਘਰ ਦੇ ਦਰਸ਼ਨ ਕਰਨੇ ਔਰ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਬਿਲਕੁਲ ਜੀ ਬਿਲਕੁਲ, ਇਹੋ ਹੀ ਆ ਸਾਡੀ ਬੇਨਤੀ ਹੈ ਸਾਰੇ ਵੀਰਾਂ ਅੱਗੇ ਕਿ ਨਿਮਰਤਾ ਸਹਿਤ ਟਰੈਕਟਰ ਟਰਾਲੀਆਂ ਤੇ ਅਸੀਂ ਸੰਗਤ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਵਾਹਿਗੁਰੂ ਦਾ ਜਾਪ ਕਰਾਉਂਦੇ ਹੋਏ ਹੌਲੀ ਹੌਲੀ ਆਪਾਂ ਜਾਈਏ, ਨਾ ਕਿ ਆਪਾਂ ਟਰੈਕਟਰ ਤੇ ਇਹਦੀ ਜੋ ਦੀ ਆਵਾਜ਼ ਛੱਡ ਕੇ ਲੋਕਾਂ ਨੂੰ ਡਿਸਟਰਬ ਭਜਾ ਕੇ ਜਾ ਰਹੇ, ਕੀ ਦਿਖਾਉਣਾ ਚਾਹੁੰਦੇ ਅਸੀਂ? ਉਹ ਬੜਾ ਗਲਤ ਸੰਦੇਸ਼ ਮਿਲਦਾ ਵਾ ਸਾਡੀ ਕੌਮ ਵਾਸਤੇ। ਤੇ ਅਸੀਂ ਇਹ ਸੰਦੇਸ਼ ਦੇਣਾ ਵਾ ਕਿ ਗੁਰੂ ਸਾਹਿਬ ਦੀਆਂ ਖੁਸ਼ੀਆਂ ਇੱਦਾਂ ਨਹੀਂ ਮਿਲਦੀਆਂ, ਸੰਗਤ ਵਿੱਚ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਦਰਸ਼ਨ ਕਰਨ ਜਾਣ, ਤੇ ਕੋਈ ਭੈਣ ਭਰਾ ਰਸਤੇ 'ਚ ਜਾਣ ਡਿਆ ਵਾ ਉਹਨੂੰ ਵੀ ਵਿੱਚ ਬਿਠਾ ਕੇ ਲੈ ਕੇ ਜਾਣਾ ਸਾਡਾ ਫਰਜ਼ ਹੁੰਦਾ ਵਾ, ਨਾ ਕਿ ਅਸੀਂ ਇੱਕ ਦੂਜੇ ਦੇ ਉੱਪਰ ਚੜ੍ਹਾ ਕੇ ਲੈ ਕੇ ਜਾਣ ਦਾ ਸਾਡਾ ਫਰਜ਼ ਆ।
ਜੀ ਬਿਲਕੁਲ ਜੀ ਬਿਲਕੁਲ, ਰੀਸੈਂਟਲੀ ਮੈਂ ਵੀ ਦੇਖਿਆ ਸੀ ਕਿ ਟਰੈਕਟਰ ਦੇ ਅੱਗੋਂ ਦੀ ਟਰੈਕਟਰ ਬੰਦਾ ਕੱਢ ਰਿਹਾ, ਟਰੈਕਟਰ ਦੇ ਅੱਗੋਂ ਦੀ ਟਰੈਕਟਰ ਕੱਢ ਰਿਹਾ ਤੇ ਮੋਟਰਸਾਈਕਲ ਵਾਲਾ ਮੋਟਰਸਾਈਕਲ ਦੀ ਅੱਗੋਂ ਕੱਢ ਰਿਹਾ।
ਤੇ
ਦੇਖੋ ਰਸਤਾ ਜਿਹੜਾ ਉਹ ਵਨ ਵੇ ਆ ਔਰ ਸੇਫਟੀ ਨੂੰ ਬਹੁਤ ਹੀ ਧਿਆਨ ਦੇ ਵਿੱਚ ਰੱਖਣਾ ਜੇ ਸਾਡਾ ਜਿਹੜਾ ਮੁੱਢਲਾ ਫਰਜ਼ ਹੈ। ਤੇ ਅਸੀਂ ਵੀ ਸੰਗਤਾਂ ਨੂੰ ਅਪੀਲ ਕਰਾਂਗੇ ਕਿ ਇਹ ਜਿਹੜੇ ਤਿੰਨ ਦਿਨ ਹੈ, ਇਹ ਤਿੰਨ ਦਿਨ ਜਿਹੜੇ ਆ ਉਹ ਬਹੁਤ ਹੀ ਧਿਆਨ ਦੇ ਨਾਲ ਰੱਖੇ ਜਾਣ। ਜੀ ਬਿਲਕੁਲ ਜੀ, ਛੱਤੀ ਤਰ੍ਹਾਂ ਦਾ ਜਿਹੜਾ ਪਕਵਾਨ ਹੈ ਇਸ ਲੰਗਰ ਦੇ ਵਿੱਚ ਪੱਕਿਆ, ਕੀ ਸੰਦੇਸ਼ ਜਾਓਗੇ?
ਬਹੁਤ ਹੀ ਗੁਰੂ ਸਾਹਿਬ ਦੀ ਮਹਾਨ ਬਖਸ਼ਿਸ਼ ਆ। ਲੰਗਰ ਖਾਣਾ ਤੇ ਖਵਾਉਣਾ, ਇਹ ਉਹਦੀ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ, ਕਿਉਂਕਿ ਲੰਗਰ ਖਾਣ ਵਾਸਤੇ ਤਾਂ ਅਸੀਂ ਬਹੁਤ ਜਾਂਦੇ ਹਾਂ, ਪਰ ਜਦੋਂ ਖਵਾਉਣ ਦੀ ਵਾਰੀ ਆਉਂਦੀ ਆ, ਗੁਰੂ ਸਾਹਿਬ ਦੀ ਮਹਾਨ ਕਿਰਪਾ ਹੋਵੇ, ਉਹ ਬਖਸ਼ਿਸ਼ਾਂ ਹੋਣ, ਉਹ ਰਹਿਮਤਾਂ ਹੋਣ, ਤੇ ਫੇਰ ਆਪਾਂ ਸੰਗਤ ਦੇ ਮੂੰਹ ਵਿੱਚ ਆਪਾਂ ਅ, ਪਾ ਸਕਦੇ ਹਾਂ, ਕਿਉਂਕਿ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੀ ਸਾਰੇ ਕਾਰਜ ਹੁੰਦੇ ਆ। ਉਹਦੇ ਕਾਰਜ ਆ, ਉਹ ਆਪ ਕਿਰਪਾ ਕਰਕੇ ਕਰ ਰਿਹਾ। ਤੇ ਨਿਮਰਤਾ ਸਹਿਤ ਸਾਰੇ ਅਸੀਂ ਬੇਨਤੀ ਮੈਂ ਕਰਾਂਗਾ ਕਿ ਜਿੰਨਾ ਵੀ ਯੂਥ ਆ, ਮੁੰਡੇ ਆ, ਇਹ ਬੇਨਤੀ ਆ ਵੀ ਆਪਣਾ ਮੁੱਖ ਰੱਖਦੇ ਹੋਏ ਸੰਗਤ ਦੇ ਆਉਣ ਜਾਣ ਨੂੰ ਤੇ ਆਪਣੇ ਪ੍ਰੇਮ ਸਤਿਕਾਰ ਸਹਿਤ ਆਪਣੇ ਦਰਸ਼ਨ ਮੇਲੇ ਕਰਨ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੋ ਸੰਗਤਾਂ ਨੂੰ ਅਪੀਲ ਹੈ ਕਿ ਤੁਸੀਂ ਜਿਸ ਵੀ ਸਥਾਨ ਤੇ ਜਾਂਦੇ ਹੋ, ਗੁਰੂ ਘਰ ਦੀ ਸੇਵਾ ਥੋੜੀ ਤੋਂ ਥੋੜੀ ਤੇ ਬਹੁਤੀ ਤੋਂ ਬਹੁਤੀ ਸਮਾਂ ਕੱਢ ਕੇ ਆਪਣੀ ਸੇਵਾ ਜ਼ਰੂਰ ਗੁਰੂ ਘਰ ਲਗਵਾਇਆ ਕਰੋ। ਕੈਮਰਾਮੈਨ ਦੇ ਨਾਲ ਆ ਮੈਂ ਹਰਜੀਤ ਸਿੰਘ ਫੌਜੀ, ਤੁਸੀਂ ਦੇਖ ਰਹੇ ਹੋ ਫੌਜੀ ਮੋਦੀਖਾਨਾ ਫਰਨੀਚਰ ਅਤੇ ਮਾਰਬਲ ਹਾਊਸ।